ਅਸੀਂ ਕੱਲ੍ਹ ਨੂੰ ਇਹ ਸਵਾਲ ਨਹੀਂ ਕਰ ਸਕਦੇ ਕਿ ਬੱਚੇ ਵੱਡੇ ਹੋ ਕੇ ਆਪਣੇ ਮਾਤਾ ਪਿਤਾ ਨੂੰ ਪੁੱਛਦੇ, ਪਰ ਐਸੀਆਂ ਪਰਿਸਥਿਤੀਆਂ ਮਾਤਾ ਪਿਤਾ ਨੂੰ ਕਿੱਥੇ ਲਿਆ ਕੇ ਖੜਦੀਆਂ ਖੜਾ ਕਰਦੀਆਂ ਨੇ। ਤੇ ਰੱਬ ਦਾ ਦੂਜਾ ਰੂਪ ਬਣੀ ਹੋਈ ਮਾਂ ਜਦੋਂ ਐਸਾ ਘਿਨਾਉਣਾ ਜ਼ੁਲਮ ਕਰਦੀ ਹੈ ਤੇ ਉਸ ਵੇਲੇ ਜੱਗ ਜਨਨੀ ਤੇ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak. ਇਲੈਕਸ਼ਨ ਸੰਬੰਧੀ ਡਿਸਕਸ਼ਨ ਤੋਂ ਹਟ ਕੇ ਕੁਝ ਅਜੀਬ ਕਿਸਮ ਦੀ ਘਟਨਾ ਕਰਨਾਟਕ ਦੇ ਉੱਤਰੀ ਕੰਨੜ ਇਲਾਕੇ ਦੀ, ਜਿੱਥੇ ਜ਼ਿਲ੍ਹਾ ਜ਼ਿਲ੍ਹੇ ਦਾ ਨਾਮ ਆ ਡੰਡੇਲੀ, ਉੱਥੋਂ ਦੀ ਤੁਹਾਡੇ ਨਾਲ ਸਾਂਝੀ ਕਰਦਾ ਜਾ ਰਿਹਾ ਕਿ ਕਈ ਵਾਰ ਪਰਿਵਾਰਕ ਮਸਲੇ ਨੇ ਜਿਹੜੇ, ਪਰਿਵਾਰਕ ਦੁੱਖ ਦਰਦ ਨੇ ਜਿਹੜੇ, ਉਹ ਕਿਸ ਪਾਸੇ ਨੂੰ ਤੁਰ ਪੈਂਦੇ ਨੇ। ਉੱਤਰੀ ਕੰਨੜ ਜ਼ਿਲ੍ਹੇ ਦੇ ਡੰਡੋਲੀ ਕਸਬੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਛੱਬੀ ਸਾਲਾ ਔਰਤ ਹੈ, ਪਤੀ ਨਾਲ ਝਗੜਾ ਰਹਿੰਦਾ, ਸਵਿਤਰੀ ਦੇਵੀ ਉਹਦਾ ਨਾਮ ਹੈ। ਡਾਂਡੇਲੀ ਕਸਬੇ ਦੀ ਰਹਿਣ ਵਾਲੀ ਕਰਨਾਟਕ ਸਟੇਟ ਦੇ ਵਿੱਚ ਇਸ ਔਰਤ ਨੇ, ਸਵਿਤਰੀ ਨਾਂ ਦੀ ਇਸ ਔਰਤ ਨੇ, ਔਰਤ ਦਾ ਆਪਣੇ ਪਤੀ ਨਾਲ ਝਗੜਾ ਹੋਇਆ। ਝਗੜੇ ਤੋਂ ਬਾਅਦ ਅਜੀਬ ਕਿਸਮ ਦੀ ਘਟਨਾ ਇਸ ਪਰਿਵਾਰ ਦੇ ਵਿੱਚ ਵਾਪਰਦੀ ਹੈ। ਅਸੀਂ ਪਰਿਵਾਰਕ ਤੌਰ ਤੇ ਕਈ ਵਾਰ ਮਾਨਸਿਕ ਤੌਰ ਤੇ, ਟੈਕਨੋਲੋਜੀ ਦਾ ਯੁੱਗ ਹੈ, ਪਰ ਅਸੀਂ ਕਿੱਥੇ ਖੜ੍ਹ ਜਾਂਦੇ ਹਾਂ ਕਈ ਵਾਰ ਮਾਨਸਿਕ ਤੌਰ ਤੇ, ਜਾਂ ਤਾਂ ਬੰਦਾ ਟੁੱਟ ਇੰਨਾ ਜਾਂਦਾ ਹੈ ਜਾਂ ਹਾਲਾਤ ਨੇ ਜਿਹੜੀਆਂ ਪਰਿਸਥਿਤੀਆਂ ਨੇ ਉਹਨੂੰ ਐਸੇ ਘਿਨਾਉਣੇ ਜ਼ੁਲਮ ਕਰਨ ਵਾਸਤੇ ਮਜਬੂਰ ਕਰ ਦਿੰਦੀਆਂ ਨੇ। ਪਤੀ ਨਾਲ ਝਗੜਾ ਹੁੰਦਾ ਹੈ, ਪਤੀ ਨਾਲ ਝਗੜਾ ਹੋਣ ਤੋਂ ਬਾਅਦ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ। ਘਰ ਦੇ ਵਿੱਚ ਇੱਕ ਅਪਾਹਜ ਬੱਚਾ, ਲਗਭਗ ਛੇ ਸਾਲ ਦਾ ਇੱਕ ਅਪਾਹਜ ਬੱਚਾ, ਅਪਾਹਜ ਬੱਚਾ ਦੋਨਾਂ ਜੀਆਂ ਲਈ ਬੋਝ ਬਣਦਾ ਜਾਂਦਾ, ਕਿਉਂਕਿ ਦੇਸ਼ ਦੇ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ, ਘਰ ਦਾ ਰੁਜ਼ਗਾਰ, ਘਰ ਦਾ ਆਹਾਰ ਉਪਹਾਰ ਚਲਾਉਣ ਵਾਸਤੇ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਮਨੁੱਖ ਨੂੰ ਨਿਕਲਣਾ ਪੈਂਦਾ। ਦੋ ਬੱਚੇ ਨੇ, ਦੋਨਾਂ ਦੇ ਵਿੱਚੋਂ ਛੇ ਸਾਲ ਦਾ ਇੱਕ ਬੱਚਾ ਛੋਟਾ, ਉਸ ਬੱ- ਉਹ ਬੱਚਾ ਹੈ ਅਪਾਹਜ, ਤੇ ਉਹ ਬੱਚਾ ਦੋਨਾਂ ਲਈ ਬੋਝ ਬਣਦਾ ਹੈ। ਝਗੜਾ ਹੁੰਦਾ ਦੋਨਾਂ ਦਾ, ਕਾਫੀ ਲੰਮਾ ਸਮਾਂ ਝਗੜਾ ਚੱਲਦਾ ਹੈ ਤੇ ਗੱਲ ਕਈ ਵਾਰ ਪੁਲਿਸ ਤੱਕ ਵੀ ਜਾਂਦੀ ਹੈ। ਹੁਣ ਮਾਤਾ ਪਿਤਾ ਦੇ ਝਗੜੇ ਦੀ ਸਜ਼ਾ ਕਈ ਵਾਰ ਬੱਚਿਆਂ ਨੂੰ ਕਿਵੇਂ ਮਿਲਦੀ ਹੈ, ਤੁਸੀਂ ਹੈਰਾਨ ਹੋਵੋਗੇ। ਮੈਂ ਫੇਰ ਦੁਹਰਾਵਾਂ ਕਿ ਕੰਨੜ ਭਾਸ਼ਾ ਜ਼ਿਲ੍ਹੇ ਦੇ ਉੱਤਰੀ ਕੰਨੜ ਜ਼ਿਲ੍ਹੇ ਦੇ ਡਾਂਡੇਲੀ ਕਸਬੇ ਦੀ ਰਹਿਣ ਵਾਲੀ ਸਵਿਤਰੀ ਦੇਵੀ ਇੱਕ ਦਿਨ ਪਰਿਵਾਰ ਨਾਲ ਲੜ ਕੇ, ਆਪਣੇ ਪਤੀ ਨਾਲ ਲੜ ਕੇ, ਅਪਾਹਜ ਬੱਚੇ ਤੋਂ ਇੰਨੀ ਦੁਖੀ ਹੋ ਜਾਂਦੀ ਹੈ ਕਿ ਉਸ ਬੱਚੇ ਨੂੰ ਲਿਜਾ ਕੇ ਮਗਰਮੱਛਾਂ ਦੇ ਹਵਾਲੇ ਕਰ ਦਿੰਦੀ ਹੈ ਤੇ ਮਗਰਮੱਛ ਮਗਰਮੱਛਾਂ ਦੇ ਪਾਸ ਨਦੀ ਦੇ ਵਿੱਚ ਸੁੱਟ ਦਿੰਦੀ ਹੈ।
ਤੇ ਉੱਥੇ ਬੱਚੇ ਦੀ ਮ੍ਰਿਤਕ ਦੇਹ ਜਦੋਂ ਪੁਲਿਸ ਨੂੰ ਮਿਲਦੀ ਆ, ਮਗਰਮੱਛਾਂ ਵੱਲੋਂ ਖਾਧੇ ਗਏ ਬੱਚੇ ਦੀ ਮ੍ਰਿਤਕ ਦੇਹ ਜਿਹੜੇ ਵੀ ਹਾਲਾਤਾਂ 'ਚ ਮਿਲਦੀ ਹੈ, ਤਾਂ ਪੁਲਿਸ ਵੈਰੀਫਾਈ ਕਰਦੀ ਹੈ, ਉਹਦਾ ਪਤੀ ਰਵੀ ਕੁਮਾਰ ਆ ਜਿਹੜਾ, ਉਹਨੂੰ ਫੜ ਕੇ ਪੁੱਛਗਿੱਛ ਕਰਦੀ ਹੈ, ਸਵਾਲ ਕਰਦੀ ਹੈ ਕਿ ਐਸਾ ਘਿਨਾਉਣਾ ਜ਼ੁਲਮ ਕਿਉਂ ਕੀਤਾ ਗਿਆ। ਤੇ ਜਦੋਂ ਇਸ ਤਰੀਕੇ ਨਾਲ ਮਾਂ-ਪਿਓ ਜ਼ੁਲਮ ਕਰਦੇ ਨੇ, ਪੁਲਿਸ ਦੇ ਸਵਾਲਾਂ 'ਚ ਘਿਰਦੇ ਨੇ ਤੇ ਪੁਲਿਸ ਉਹਨਾਂ ਨੂੰ ਅਹਿਸਾਸ ਕਰਾਉਣ ਦਾ ਯਤਨ ਕਰਦੀ ਹੈ। ਹੁਣ ਅਸੀਂ ਆਪਣੇ ਸਵਾਲਾਂ ਤੇ ਆਈਏ, ਆਪਣੀ ਦਿਸ਼ਾ ਤੇ ਆਈਏ, ਆਪਣੇ ਜਵਾਬਾਂ ਤੇ ਆਈਏ ਕਿ ਪੁਲਿਸ ਮੁਤਾਬਕ ਇਹ ਚਿਰਾਂ ਦੀ ਗੱਲ ਹੈ, ਝਗੜਾ ਬਹੁਤ ਦੇਰ ਤੋਂ ਚੱਲ ਰਿਹਾ ਹੈ, ਪਰ ਦੁਨੀਆ ਤੇ ਬੱਚੇ ਨੇ ਕਿਸੇ ਰੂਪ ਵਿੱਚ ਵੀ ਜਨਮ ਲਿਆ, ਜਿਹੜਾ ਸੰਸਾਰ, ਜਿਹੜੇ ਮਾਤਾ ਪਿਤਾ ਬੱਚਿਆਂ ਲਈ ਦੁਆਵਾਂ ਕਰਦੇ ਨੇ, ਬੱਚੇ ਬੱਚੇ ਦੀ ਮੰਨਤ ਮੰਗਦੇ ਨੇ, ਬੱਚਿਆਂ ਦੀ ਲੰਮੀ ਉਮਰ ਮੰਗਦੇ ਨੇ, ਪਰ ਐਸੀਆਂ ਪਰਿਸਥਿਤੀਆਂ ਮਾਤਾ ਪਿਤਾ ਨੂੰ ਕਿੱਥੇ ਲਿਆ ਕੇ ਕਰਦੀਆਂ ਖੜਾ ਕਰਦੀਆਂ ਨੇ। ਜਦੋਂ ਅਸੀਂ ਬੱਚਿਆਂ ਦਾ, ਭਾਵੇਂ ਬੱਚਾ ਕਿਸੇ ਵੀ ਰੂਪ 'ਚ ਹੋਵੇ, ਮਾਤਾ ਪਿਤਾ ਲਈ ਉਹ ਬੱਚਾ ਹੈ। ਫਿਰ ਅਸੀਂ ਕੱਲ੍ਹ ਨੂੰ ਇਹ ਸਵਾਲ ਨਹੀਂ ਕਰ ਸਕਦੇ ਕਿ ਬੱਚੇ ਵੱਡੇ ਹੋ ਕੇ ਆਪਣੇ ਮਾਤਾ ਪਿਤਾ ਨੂੰ ਪੁੱਛਦੇ ਨਹੀਂ, ਮਾਤਾ ਪਿਤਾ ਤੇ ਸਵਾਲ ਕਰਦੇ ਨੇ, ਮਾਤਾ ਪਿਤਾ ਨੂੰ ਤੰਗ ਕਰਦੇ ਨੇ, ਮਾਤਾ ਪਿਤਾ ਨੂੰ ਪਰੇਸ਼ਾਨ ਕਰਦੇ ਨੇ। ਇਹ ਗੱਲਾਂ ਧਿਆਨ ਦੇਣ ਵਾਲੀਆਂ ਨੇ। ਪੰਜਾਬ ਦੀ ਜਰਖੇਜ ਧਰਤੀ ਹੈ ਜਿਹੜੀ ਐਸੇ ਐਸੀਆਂ ਘਟਨਾਵਾਂ ਨੂੰ ਜਨਮ ਨਹੀਂ ਦਿੰਦੀ। ਬਹੁਤ ਘੱਟ ਘਟਨਾਵਾਂ ਐਸੀਆਂ ਵਾਪਰਦੀਆਂ ਨੇ, ਕਿਉਂਕਿ ਇੱਕ ਮਾਂ ਇੱਕ ਮਾਂ ਹੁੰਦੀ ਆ, ਸੈਕੰਡ ਫੇਸ ਆਫ ਗੋਡ, ਰੱਬ ਦਾ ਦੂਜਾ ਰੂਪ ਹੁੰਦੀ ਆ। ਤੇ ਰੱਬ ਦਾ ਦੂਜਾ ਰੂਪ ਬਣੀ ਹੋਈ ਮਾਂ ਜਦੋਂ ਐਸਾ ਘਿਨਾਉਣਾ ਜੁਰਮ ਕਰਦੀ ਹੈ ਤੇ ਉਸ ਵੇਲੇ ਜੱਗ ਜਨਨੀ ਤੇ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ, ਤੇ ਜਿਹੜੇ ਸਵਾਲ ਦੇਣ ਵਾਸਤੇ ਉਹਨਾਂ ਦੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਪਛਤਾਵੇ, ਪਸ਼ਚਾਤਾਪ ਤੇ ਆਪਣੇ ਜ਼ੁਲਮਾਂ ਨੂੰ ਕਬੂਲਦਿਆਂ, ਉਹਨਾਂ ਤੇ ਪਛਤਾਵਾ ਕਰਦਿਆਂ ਨਿਕਲ ਜਾਂਦੀ ਹੈ। ਆਓ ਦੁਆ ਕਰੀਏ ਐਸੀ ਘਟਨਾ ਕਦੇ ਕਿਤੇ ਨਾ ਹੋਵੇ ਕਿ ਇੱਕ ਮਾਂ ਆਪਣੇ ਪਤੀ ਨਾਲ ਲੜ ਕੇ ਆਪਣੇ ਬੱਚੇ ਨੂੰ ਮਗਰਮੱਛਾਂ ਦੇ ਹਵਾਲੇ ਕਰ ਦੇਵੇ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖਦੇ ਰਹੋ ਸਾਡਾ ਚੈਨਲ Awaaz E Khalak. ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਯੋਗ ਟਿੱਪਣੀ ਤੁਸੀਂ ਸਾਰਿਆਂ ਨੇ ਜ਼ਰੂਰ ਕਰਨੀ। ਧੰਨਵਾਦ।